ਉਹ ਨਿੰਮੇ ਹਾਂਜੀ ਇਹ ਲੜਕੀ ਦਾ ਜੋਬੀ ਕੋਡ ਡਾਟਾ ਵੀ ਸਿੰਗਲ ਆਰ ਕੋਕੂ ਦੀ ਤਾਲੀ ਜਾਉਂਦੀ ਹੈ ਮੇਰੇ ਭਾਈ ਸਾਹ। ਤੇ ਇਹ ਨਾ ਆਪਣਾ ਸਤਨਾਮ ਰੈਜ਼ਿਮੇ ਦਾ ਪਰੋਮੋਡਕਟ ਊੜੋੜੇ ਕਿਨਾਰੇ ਲੱਗੇ ਉਥੇ ਜੋਬ ਕਰਦੀ ਸੀ। ਤੇ ਇਹਨੇ ਕਿਹਾ ਵੀ ਮੇਰੇ ਨਾਲ ਸਬਰੂਜ਼ੂ ਦੇ ਨਾਮ ਦੇ ਲੜਕਾ ਹੀ ਬਣਾ। ਜਦੋਂ ਲੱਤੀ ਜਾਇਗਾ ਮੈਂ ਘੱਟ ਬੰਦ ਰੱਖਿਆ ਤੇ ਉਥੇ ਆਪਣੇ ਪਰਿਵਾਰ ਦੇ ਵਿੱਚ ਮੈਂ ਰੱਖ ਸਕਿਆ ਤੇ ਜਾਰਾਂ ਵਿਅਕਤੀਆਂ ਦੇ ਨਾਮ ਲਿਆ ਤੇ ਇਹਨਾਂ ਤੋਂ ਤਾਕਤ ਲਾ ਕੇ ਪਾਕ ਦਾ ਵੀ ਨਾਮ ਇਹ ਜਿਹੜੀ ਗੱਲ ਮਿਆਰ ਸਰਨ ਪਰਮਰਤਨ ਮਾਗ ਕੇ ਕੀਤੀ ਗਈ ਹੈ ਤੇ ਬਾਕੀ ਦੇ ਬਨਾਵਟ ਦੇ ਦਸਤੀ ਕੀ ਆ ਮੈਨੇ ਲਿਜੇ ਰਹੇ ਮਤਲਬ ਇਹ ਕਰਕੇ ਸਾਰੀ ਜਿਹੜੀ ਰਿਪੋਰਟ ਆ ਬਿਆਨ ਇਹਨਾਂ ਦੇ ਲੈ ਲੇ ਜੀ ਮੈਂ ਲਾ ਕੇ ਰਿਪੋਰਟ ਤਿਆਰ ਕਰਕੇ ਤੇ ਸ਼ੁਰੂ ਕਰ ਗਿਆ ਬਾਜ ਦਾ ਸਰਵਿਸ ਆ ਦੇ ਦਿੰਦਾ ਸਤਾਲੀ ਦੀ ਉਹ ਮੁੱਦਾ ਚੋਰ ਆ ਰਿਹਾ ਹੈ ਤੇ ਇਹ ਨਾ ਕੋਟ ਬਾਰੇ ਵੀ ਦਈ ਆ ਜੀ ऊटेबारो है जाऑ जिननाम जिरिया सारे जवाँ जिमेन लगयोग। जाडे साबचा बनमीटस गोजी आयरमगें, उनल जाना जिना जाएफ इचिति आप फ़रनी जिरीया भीयोग। मैकन आ इसमीर में मैंने हैं curiosum हां जी अपना नाम दर्ज के दो बजे वाकया आज सारा दुख हां जी मेरा नाम गुरप्रीत कौर है मैं ਪਿੰਡ ਫਕੂ ਕੇ ਟਾਲੀ ਸਾਹਿਬ ਦੀ ਰਹਿਣ ਵਾਲੀ ਹਾਂ ਮੈਂ ਸਤਨਾਮ ਰਾਈਸ ਮੀਲ ਮੂਲਾ ਵਾਲੀ ਰੋਡ ਤੇ ਉੱਥੇ ਜੌਬ ਕਰਦੀ ਪ੍ਰਾਈਵੇਟ ਤੇ ਮੈਂ ਦਿੱਲੀ ਉੱਥੇ ਆਪਡਾਨ ਕਰਦੀ ਹਾਂ ਇੱਕ ਦਿਨ ਮੈਂ ਮੰਮੀ ਨੇ ਮੇਨੂੰ ਗੱਲ ਕੀਤੀ ਸਰਹੰਦ ਜਾਣਾ ਸੀ ਸਾਰੀ ਫੈਮਲੀ ਨੇ ਤੇ ਮੈਂ ਵੀ ਕਿਹਾ ਮੈਨੂੰ ਵੀ ਲੈ ਜਾਓ ਮੰਮੀ ਕਹਿੰਦੇ ਉੱਥੇ ਆ ਕੇ ਨਾਮ ਲਿਖੋਣਾ ਪੈਣਾ ਤੇ WhatsApp ਆ ਕੇ ਮੈਂ ਸਰਪਾ ਸਾਹਿਬ ਆਉਣ ਵਾਸਤੇ ਹੱਬਲੀ ਲੱਗਿਆ ਹੀ ਉੱਥੇ ਤੇ ਮੈਂ કરી ਗਈ ਮਮੀ ਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਪਾਠ ਕੀਤਾ ਉਥੋਂ ਮੈਂ ਹਾਫ ਤੇ ਕਰਕੇ ਨਾਮ ਨੂੰ ਮੁਲਕਵਾਇਆ ਸੂਤ ਸੀਨੇ ਦਿੱਤਾ ਉਥੋਂ ਵਾਪਸ ਚਲ ਕੇ ਹਸਾਲ ਲੱਤੀ ਹਸਾਲ ਲੱਤੇ ਗਈ 345 ਦੀ ਘਟਨਾ ਆ ਉਥੇ ਦੋ ਮੁੰਡੇ ਆਏ ਸਾਵਰ ਮਸੀ ਤੇ ਹੈਪੀ ਸੀ ਸਾਡੇ ਪਿੰਡ ਦਾ ਹੈ ਸਾਵਰ ਤੁਸੀਂ ਉਹਨੇ ਆਇਆ ਸਾਡੇ ਪਿੰਡ ਦਾ ਸੀ ਬਾ ਤੇ ਮੈਨੂੰ ਲੱਗਾ ਕੋਈ ਕੰਮ ਹੋਣਾ ਹੈ ਮੈਂ ਆਪਣੇ ਰਿਸ਼ਕ ਤੋਂ ਉੱਟ ਕੇ ਬਾਹਰ ਪੁੱਛਣਾ ਹੈ ਕੋਈ ਕੰਮ ਹੈ ਉਹਨੇ ਹੁੰਦਿਆ ਮੇਰੀ ਕੋਈ ਗੱਲ ਬਾਤ ਨਹੀਂ ਸੁਣੀ ਹੁੰਦਿਆ ਮੇਰੇ ਚਪੇੜਾ ਫਾੜਿਆ ਤੇ ਜਿਹੜੀ ਨੋਟ ਤੇ ਮੇਰੇ ਸਕੂਟਰੀ ਤੇ ਬਿਠਾਇਆ ਪਤਾ ਨਹੀਂ ਮੈਨੂੰ ਕੀ ਸੰਭਾਇਆ ਮੈਨੂੰ ਵੀ ਉਹ ਹਾਲਤ ਵਿੱਚ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਰਹੇ ਮੈਨਾਂ ਕੋਟ ਮਾਰ ਕਰਦੇ ਰਹੇ ਸੀ ਜਿੱਕਰ ਰਿਲੇਸ਼ਨ ਬਣਾਉਂਦੇ ਰਹੇ ਸੀ ਫੈਮਿਲੀ ਮੈਨੂੰ ਕੋਟ ਦੀ ਮਾਰਦੀ ਰਹੀ ਇਹ ਸਾਰੀ ਵਾਰਦਾਤ ਕਿੰਨੀ ਵੀ ਆ ਪਰ ਮੇਜ ਮੁਸੀਬਤਾ ਆ ਸਾਡੇ ਪਿੰਡ ਦਾ ਤੇ ਮੈਂ ਸਿਰਫ ਇੱਕੋ ਹੀ ਗੱਲ ਕਹਿਨੀ ਆ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਜੇ ਮੈਂ 13 ਅਪ੍ਰੈਲ ਨੂੰ ਉੱਥੋਂ ਭੱਜ ਕੇ ਆਈ ਆ ਚੋਰੀ ਛਿਪੇ ਤੇ ਮੈਂ 4-5 ਦਿਨ ਹੋ ਗਿਆ ਮੈਨੂੰ ਇੱਥੇ ਥਾਣੇ ਦੇ ਚੱਕਰ ਮਾਰਦੀ ਨੂੰ ਮੈਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਦੇਖ ਰਹੀ ਹੈ ਕਿ ਨਾ ਹੀ ਕੋਈ ਕਾਨੂੰਨ ਮੇਰੀ ਸੁਣਨ ਆਇਆ ਪੁਲਿਸ ਵਾਲੇ ਕੋਈ ਗੱਲ ਕਹੀ ਕਹਿੰਦੇ ਪਰਚਾ ਕੱਟਾਂਗੇ 4 ਦਿਨ ਬਾਅਦ ਕੱਟਾਂਗੇ ਕੋਈ ਕੁਝ ਨਹੀਂ ਕਰਤਾ ਪਿਆ ਮੈਂ ਐਸਐਸਪੀ ਦੇ ਪੇਸ਼ ਵੀ ਹੋਈ ਮੈਂ ਐਸਐਸਪੀ ਦੇ ਵੀ ਪੇਸ਼ ਹੋਈ ਆ ਉਹਨਾਂ ਨੇ ਵੀ ਕਿਹਾ ਕਿ ਕੋਈ ਨਹੀਂ ਤੇਰਾ ਪਰਚਾ ਕੱਟਾਂਗੇ ਇਸ ਟਾਈਮ ਮੈਂ ਪ੍ਰੈਗਨੈਂਟ ਆ ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏ ਆ ਜ਼ਬਰਦਸਤੀ ਮੁੰਡੇ ਨਾਲ ਹੁਣ ਕੀ ਮੀਟ ਕਰਦੇ ਤੁਸੀਂ ਇੱਥੇ ਆ ਕੇ ਮੈਂ ਕੋਈ ਮੀਟ ਕਰਦੀ ਆ ਕਿ ਇਹਨਾਂ ਨੂੰ ਸਜ਼ਾ ਦਵਾਈ ਜਾਵੇ ਮੈਨੂੰ ਇਨਸਾਫ ਦਿੱਤਾ ਜਾਵੇ ਕਿ ਅੱਜ ਮੈਨੂੰ ਇਨਸਾਫ ਨਾ ਮਿਲਿਆ ਤੇ ਬਾਕੀ ਕੋਈ ਕੁੜੀ ਸੇਫ ਨਹੀਂ ਰਹਿ ਸਕਦੀ ਚਰੇ ਆ ਮ ਲੋਕੀ ਕੁੜੀਆਂ ਨੂੰ ਫਿਰ ਗਲਤ ਕਰਿਆ ਕਰਨਗੇ ਕਿਸੇ ਦੀ ਕੁੜੀ ਸੇਫ ਨਹੀਂ ਰਹੇ ਤੇ ਜੇ ਮੈਨੂੰ ਅੱਜ ਇਨਸਾਫ ਨਾ ਮਿਲਿਆ ਮੈਂ ਥਾਣੇ ਦੇ ਸਾਹਮਣੇ ਦਵਾਈ ਖਾ ਕੇ ਮਰ ਜਾਵਾਂ ਜੇ ਇਨਸਾਫ ਤੁਹਾਨੂੰ ਨਾ ਮਿਲਿਆ ਤੇ ਤੁਸੀਂ ਫਿਰ ਕੀ ਕਰੋ ਅਗਲਾ ਕਦਮ ਤੁਹਾਡਾ ਕੀ ਹੈ ਅਗਲਾ ਕਦਮ ਮੈਂ ਦਵਾਈ ਖਾ ਕੇ ਮਰ ਜੂੰਗੀ ਥਾਣੇ ਦੇ ਸਾਹਮਣੇ ਲਿਖ ਕੇ ਦੋ ਕੀ ਸਰਾਬ ਹੁੰਦਾ ਜੀ ਤੁਸੀਂ ਆਇਓ ਤਾਂ ਮੈਂ ਮਨਪਰੀ ਸਿੰਘ ਪਤੂ ਦੇ ਟਾਲੀ ਸਾਹਿਬ ਦਾ ਵਾਸੀ ਲਹਿਣ ਵਾਲਾ ਹਾਂ ਮੇਰੀ ਸਿਸਟਰ ਜੋ ਛੋਟੀ ਆ ਕੰਮ ਕਰਦੀ ਆਪਣੇ ਸੈੱਲਰ ਤੇ ਮੋਹਾਲੀ ਜਾਨਾ ਦੀ ਤਰ੍ਹਾਂ ਰੋਜ਼ ਹੀ ਉੱਥੇ ਕੰਮ ਤੇ ਜਾਂਦੀ ਇੱਕ ਦਿਨ ਸੰਡੇ 19 ਤਰੀਕ ਤੇ ਅਨਾਦਵਾਰ ਤੇ ਪਹਿਲਾ ਮਹੀਨਾ ਤੇ 2025 ਜਨਵਰੀ ਮਹੀਨੇ ਦੀ ਗੱਲ ਘਰੇ ਆਉਂਦੀ ਆ 12:00 ਵਜੇ ਮੰਮੀ ਇਹਨੂੰ ਲੈ ਕੇ ਤੇ ਗੁਰਦਰਾ ਸਾਹਿਬ ਜਾਂਦੀ ਆ ਕਹਿੰਦੀ ਸਰਾਂ ਦੇ ਜਾਣਾ ਵਾ ਤੇ ਮੇਰਾ ਉੱਥੇ ਨਾਮ ਲਿਖਾ ਦਿਓ ਬਸ ਜਾਣੀ ਦਰਬਾਰ ਸਾਹਿਬ ਤੋਂ ਕੋਈ ਤੇ ਨਾਮ ਲਿਖਾਉਂਦੀ ਇੱਕ ਆਪਣਾ ਸੂਟ ਦਿੰਦੀ ਸੁਆਣੇ ਇਹਰੋ ਸੈਲਰ ਦੇ ਚੱਲ ਜਾਂਦੇ ਆ। 3:30 ਤੋਂ ਪੌਣੇ 4 ਦੇ ਕਰੀਬ ਉੱਥੇ ਮੁੰਡਾ ਇੱਕ ਪਿੰਡੋਂ ਜਾਂਦਾ ਵਾ ਆਪਣੇ ਨਾਲ ਆਪਣੇ ਰਿਸ਼ਤੇਦਾਰ ਮੁੰਡੇ ਹੈਪੀ ਨੂੰ ਲੈ ਆ। ਮੁੰਡੇ ਦਾ ਨਾਂ ਸਾਵਰ ਆ ਨੀਲਾ-ਨੀਲਾ ਨਾ ਕਿਹਾ ਜਾਂਦਾ। ਜੋ ਕਿ ਪਿੰਡ 'ਚ ਚੋਰੀਆਂ ਲਗਾਤੀਆਂ ਦਾ ਕੰਮ ਕਰਦੇ ਆ। ਸਾਰਾ ਪਰਿਵਾਰ ਹੀ ਇਹ ਕੰਮ 'ਚ ਵਝੋ ਜਾ। ਆਲ ਇੰਡੀਆ ਦੇ ਨਾਮ ਆ ਵੀ ਜਿੱਥੇ ਚੋਰੀ ਚਪੇ ਕਰਦੇ। ਮੇਰੀ ਸਿਸਟਰ ਨੂੰ ਉੱਥੇ ਚਪੇੜਾ ਮਾਰ ਕੇ ਲੈ ਕੇ ਜਾਂਦਾ ਵਾ ਤੇ ਕੋਈ ਨਸ਼ੀਲੀ ਚੀਜ਼ ਕਰਵਾ ਕੇ ਤੇ ਉਹਨੂੰ ਸੂਟਰੀ ਦੇ ਵਿੱਚਕਾਰ ਭਾਗੇ ਜਾਂਦੇ। ਤੇ ਅਹੀਂ ਜੇ ਪਕੋਗੇ ਟਾਲੀ ਜਾਦੂ ਆਏ ਤੇ ਡੇਰਾ ਬਾਬਾ ਨਾਨਕ ਦੇਵੇ ਤੇ ਮੈਂ ਆ ਕੇ ਦਰਖਾਸਤ ਦਿਨਾ ਵਾ ਰਾਤ ਨੂੰ 6-7 ਵਜੇ ਤੇ ਕਹਿੰਦੇ ਵੀ ਕੋਰੀਡੋਰ ਦੇ ਚਲ ਜਿਓ ਤੁਹਾਡਾ ਨਾ ਕੋਟਲੀ ਥਾਣਾ ਵਾ ਕੋਟਲੀ ਥਾਣੇ ਜਾਣਾ ਉਹ ਕਹਿੰਦਾ ਤੁਹਾਡੀ ਵਾਰਦਾਤ ਮੂਲਵਾਲੀ ਹੋਈ ਆ ਤੁਸੀਂ ਡੇਰੇ ਜਾਓ ਡੇਰੇ ਥਾਣੇ ਫੇਰ ਮੈਂ ਰਾਤ ਨੂੰ ਨਾਲੇ ਉਹ ਕਹਿੰਦੇ ਆਡੇ ਤੋਂ ਕੋ ਮਨਚੀ ਨਹੀਂ ਦਰਖਾਸਤ ਲੈਣ ਵਾਲਾ ਤੇ ਅਹੀਂ ਇਨਸਾਫ ਦੱਸੋ ਕਿਤੇ ਉਹ ਮੰਨ ਗਿਆ ਤੇ ਪੁਲਿਸ ਕੋਲੋਂ ਨੇ ਤੇ ਕੋਈ ਸਾਡਾ ਇਨਸਾਫ ਨਹੀਂ ਕਰਦੀ ਪਈ ਤਿੰਨ ਮਹੀਨੇ ਬਾਅਦ ਆਡੀ ਕੁੜੀ ਹੁਣ ਵਾਪਸ ਆਈ ਆ ਉਹਨਾਂ ਇੱਕ ਕੋਟ ਦੇ ਮਾਰਦੇ ਰਹੇ ਉਹਨਾਂ ਨੇ ਰਿਲੇਸ਼ਨ ਦੇ ਉਹਨਾਂ ਬਣਾ ਕੇ ਸਬੰਧ ਨਜਾਇਜ਼ ਬਣਾ ਕੇ ਤੇ ਉਹਨਾਂ ਬਦਨਾਮ ਕਰ ਦਿੱਤਾ ਕੁੜੀ ਦਾ ਬੇੜਾ ਕਰਕੇ ਜ਼ਿੰਦਗੀ ਖਰਾਬ ਕਰ ਦਿੱਤੀ ਆ ਜੇ ਐਸਐਸਬੀ ਦੇ ਪੇਚ ਕੁੜੀ ਹੁੰਦੀ ਆ ਬਿਆਨ ਦਿੱਤੇ ਆ ਕਹਿੰਦੇ ਪਰਚਾ ਨਹੀਂ ਹੋਣਾ ਹੋ ਜਾਏਗਾ ਹੋਣਾ ਨਹੀਂ ਉਦੋਂ ਬਾਅਦ ਡੇਰਾ ਬੱਬਾ ਨਾਨਕ ਕੋਟਲੀ ਆਉਨੇ ਉਹ ਕਹਿੰਦੇ ਡੇਰੇ ਜਾਓ ਡੇਰੇ ਆਏ ਆ ਐਸਐਸਓ ਉਹਨੂੰ ਕੁੰਡੀ ਲਾ ਕੇ ਬੰਦ ਕਰਕੇ ਕਹਿੰਦਾ ਕਿ ਇਹ ਤੋਂ ਉਹਨਾ ਬਿਆਨ ਬਦਲਦੇ ਮੁੰਡੇ ਦੀ ਜ਼ਿੰਦਗੀ ਖਰਾਬ ਹੋਈ ਥੋੜੀ ਫੇਰ ਹੁੰਦੀ ਆ ਵੀ ਮੈਂ ਬਿਆਨ ਦੇਣੇ ਆ ਤੇ ਉਹਨੂੰ ਮੈਡਮ ਕਹਿੰਦੇ ਵੀ ਤੁਹਾਡਾ ਘੰਟੇ ਚ ਪਰਚਾ ਹਣਾ ਸਵੇਰ ਦੇ 10 ਵਜੇ ਤੇ ਆ ਕੇ ਬੈਠੇ ਆ ਭੁੱਖੇ ਪਾਣੇ ਸਾਰਾ ਪਰਿਵਾਰ ਨਾਲ ਰਿਸ਼ਤੇਦਾਰ ਨੇ ਪਿੰਡੋਂ ਬੰਦੇ ਹੋਰ ਦੀ ਜ਼ਬਾਤ ਜਾਇ ਦੇ ਨਾਲ ਰਿਸ਼ਤੇਦਾਰ ਨੇ ਕੋਈ ਸੁਣਵਾਈ ਨਹੀਂ ਹੋਈ ਹੁਣ 7 ਵਜ ਚੁੱਕੇ ਆ ਅਜੇ ਤੱਕ ਕੋਈ ਪਰਚਾ ਨਹੀਂ ਕਟਿਆ ਗਿਆ ਕੋਈ ਇਹਨਾਂ ਨੇ ਕੋਈ ਸਾਨੂੰ ਪ੍ਰੂਫ ਨਹੀਂ ਦਿੱਤਾ ਕਿ ਪਰਚਾ ਹੋਇਆ ਜਾਂ ਨਹੀਂ ਸਾਡੇ ਪਿੰਡ ਦਾ ਮੌਦ ਵਰ ਸਿਰ ਤੇ ਪਰਵੇਜ ਮਸੀਬ ਬਟਾ ਜਿਹਨੂੰ ਕਿਹਾ ਜਾਂਦਾ ਸਾਰਾ ਮਿਲਿਆ ਭਗ ਦੋਦੀ ਆ ਥੋੜੀ ਨੂੰ ਚਟਾਉਣ ਵਾਲਾ ਵੀ ਉਹ ਆ ਸਾਰਾ ਕੰਮ ਕਰਾਉਣ ਵਾਲਾ ਉਹ ਆ ਤੇ ਨਾਲ ਸਾਡੇ ਚਾਚੇ ਦਾ ਚਾਚੇ ਦਾ ਮੁੰਡਾ ਆ ਹਾਂਜੀ ਫਹੀਮ ਦੀ ਮੇਰੇ ਇਰਾਦੇ ਵੀ ਆੜੀ ਦੀ ਨੂੰ ਮਤਲਬ ਸਾਡੀ ਭੈਣ ਨੂੰ ਜਿਹੜਾ ਵਾ ਇਨਸਾਫ ਦਿੱਤਾ ਜਾ ਤੇ ਸਾਡੀ ਭੈਣ ਕਹਿੰਦੀ ਆ ਕਿ ਨਹੀਂ ਤੇ ਮੈਂ ਕੋਈ ਥਾੜੇ ਮਿਲਦੇ ਓਕੇ